ਗੁਰਦੁਆਰਾ ਸਾਹਿਬ 'ਚੋਂ ਡਿਊਟੀ ਛੱਡ ਕੇ ਜਿਹੜਾ ਤੁਸੀਂ ਆਪਣਾ ਇਹ ਕੰਮ ਸ਼ੁਰੂ ਕੀਤਾ, ਸੰਤੁਸ਼ਟੀ ਹੈ ਇਹਦੇ ਤੋਂ ਅੱਜ?
ਜੀ, ਮੈਂ ਸੀਗਾ ਜੀ 5 ਸਾਲ ਦਾ ਜਦੋਂ ਗੁਰਦੁਆਰਾ ਸਾਹਿਬ ਮੈਂ ਆ ਗਿਆ ਸੀ। ਮੇਰੇ ਮਦਰ ਪੂਰੇ ਹੋ ਗਏ ਸੀਗੇ। ਉਸ ਤੋਂ ਬਾਅਦ ਫਿਰ ਸਾਡੇ ਚਾਚਾ ਜੀ ਨੇ ਸਾਨੂੰ ਰੱਖਿਆ। ਉਸ ਤੋਂ ਬਾਅਦ ਸਾਨੂੰ ਫਿਰ ਗੁਰਦੁਆਰਾ ਸਾਹਿਬ।
ਮਨ ਦੇ ਵਿੱਚ ਇਹ ਭੈ ਨਹੀਂ ਪੈਦਾ ਹੁੰਦਾ ਕਿ ਜਦੋਂ ਇਸ ਤਰ੍ਹਾਂ ਦੀ ਗੱਲ ਹੈ ਜਿਹੜੀ ਰਿਸ਼ਤੇਦਾਰਾਂ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਜਾਊਗੀ ਤੇ ਮੈਨੂੰ ਕਿਤੇ ਨਾ ਕਿਤੇ ਨੀਚਤਾ ਦੀ ਨਜ਼ਰ ਦੇ ਨਾਲ ਦੇਖਣਗੇ?
ਕਈ ਆਉਂਦੇ ਆਪਣੇ ਕੋਲ ਵਿਚਾਰੇ ਪੜ੍ਹੇ ਲਿਖੇ, ਜਿਨ੍ਹਾਂ ਨੂੰ ਜੋਬ ਨਹੀਂ ਮਿਲਦੀ, ਜਿਹੜੇ ਵਿਚਾਰੇ ਬਾਹਰੋਂ ਆ ਗਏ, ਪੈਸਾ ਲਾ ਕੇ, ਹੁਣ ਇੱਥੇ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦੇ ਆ। ਮੇਰੇ ਕੋਲ ਵਿਚਾਰੇ ਕਈ ਆਏ, ਆਪਣੇ ਵੀਰ ਕਹਿੰਦੇ, "ਭਾਜੀ ਯਾਰ, ਸਾਨੂੰ ਵੀ ਦੱਸੋ, ਤੁਹਾਡੇ ਕੋਲ ਅਸੀਂ ਆਈਦਾ, ਦੇਖੀਦਾ ਕਿ ਸਾਫ਼ ਸੁਥਰਾ ਕੰਮ ਹੈ, ਬੜੀ ਕਿਰਪਾ ਮਹਾਰਾਜ ਦੀ।"
ਕਿੰਨਾ ਕੁ ਮੁਨਾਫਾ ਹੋ ਜਾਂਦਾ ਤੁਹਾਨੂੰ ਜਿਹੜਾ ਡੇਲੀ ਦਾ?
ਅਸੀਂ ਆਉਂਦੇ ਹਾਂ ਲੇਟ ਆ ਤੇ ਲੋਕੀ ਇੱਥੇ ਵਿਚਾਰੇ ਪਹਿਲੇ ਹੀ ਖੜ੍ਹੇ ਹੁੰਦੇ ਆ। ਇੰਨਾ ਲੋਕਾਂ ਦਾ ਪਿਆਰ ਮਿਲਦਾ ਭਾਜੀ, ਮੈਂ ਕਹਿੰਦਾ ਅਸੀਂ ਇਹਨਾਂ ਦਾ ਕਦੇ ਦੇਣ ਨਹੀਂ ਦੇ ਸਕਦੇ ਲੋਕਾਂ ਨੂੰ। ਮੈਂ ਤੇ ਭਾਈ ਸਾਹਿਬ ਕਈਆਂ ਨੂੰ ਕਿਹਾ, ਸੇਵਾਦਾਰਾਂ ਨੂੰ ਜਿਹੜੇ ਇੱਥੇ ਲੱਗੇ ਹੋਏ ਆ, ਮੈਂ ਕਿਹਾ, "ਯਾਰ ਤੁਸੀਂ ਕੀ 8-8 ਹਜ਼ਾਰ 'ਚ ਬੈਠੇ ਹੋ?" ਮੈਂ ਕਿਹਾ, "ਅੱਗੇ ਵਧੋ ਯਾਰ।" ਮੈਂ ਕਿਹਾ, "8000 'ਚ ਗੁਜ਼ਾਰਾ ਹੋ ਜਾਏਗਾ ਤੁਹਾਡਾ? ਕੋਈ ਆਪਣਾ ਕੰਮ ਸ਼ੁਰੂ ਕਰੋ।" ਮੈਂ ਕਿਹਾ, "ਜੇ ਨਹੀਂ ਹੈ," ਮੈਂ ਕਿਹਾ, "ਤੁਸੀਂ ਮੇਰੇ ਕੋਲ ਹੀ ਆ ਜਾਓ, ਮੈਂ ਤੁਹਾਨੂੰ ਦੇਣਾ 300 ਰੁਪਇਆ 2 ਘੰਟਿਆਂ ਦਾ।" ਗੁਰੂ ਸਾਹਿਬ ਦਾ ਸੁਨੇਹਾ ਹੈ ਕਿ ਬੰਦਾ ਆਪਣੀ ਕਿਰਤ ਕਰੇ, ਕਿਰਤ ਹਰ ਇੱਕ ਬੰਦੇ ਨੂੰ ਕਰਨੀ ਚਾਹੀਦੀ ਹੈ।
ਫਿਰ ਜਿਹੜੇ ਇਦਾਂ ਦੇ ਮਹਾਨ ਰਾਗੀ ਹੈ, ਜੇ ਉਹ ਇਹਨਾਂ ਕੰਮਾਂ ਦੇ ਵੱਲ ਜਾਣਗੇ ਤੇ ਫਿਰ ਗੁਰਬਾਣੀ ਦਾ ਕੀਰਤਨ ਸੰਗਤ ਨੂੰ ਕੌਣ ਕਰਕੇ ਸੁਣਾਊਗਾ?
ਕਈਆਂ ਨੇ ਕਿਹਾ, ਕਮੇਟੀ ਵਾਲਿਆਂ ਨੇ, ਕਿ ਸੱਚ ਬੋਲਦਾ ਤੂੰ, ਘੜੰਮ ਚੌਧਰੀ ਕਹਿੰਦਾ ਸਾਨੂੰ। ਮੈਂ ਕਿਹਾ, ਤੁਸੀਂ ਹੈ ਹੀ ਘੜੰਮ ਚੌਧਰੀ ਸਾਰੇ। ਸਾਡੇ ਤੋਂ ਤਾਂ ਭਾਜੀ ਅੱਧ ਵੀ ਲੈਂਦੇ ਰਹੇ ਹੈ ਕੀਰਤਨ ਦਾ। ਕਹਿੰਦੇ ਵੀ ਅਸੀਂ ਤਨਖਾਹ ਨਹੀਂ ਵਧਾਉਣੀ, ਹੈ ਨਾ ਜੀ, ਤੁਸੀਂ ਡਿਊਟੀ ਕਰਨੀ ਕਰੋ, ਨਹੀਂ ਤੇ ਆਪਣੇ ਘਰਾਂ ਨੂੰ ਜਾਓ। ਮੈਂ ਤੇ ਸ਼ਰੇਆਮ ਕਹਿੰਦਾ, ਘੜੰਮ ਚੌਧਰੀ ਜਿਹੜੇ ਬੈਠੇ ਆ, ਆਪਣੇ ਬੱਚੇ ਤੇ ਗੁਰਸਿੱਖੀ ਵੱਲ ਤੋਰ ਨਹੀਂ ਸਕੇ, ਜਿਹੜੇ ਗੱਲਾਂ ਮਾਰਦੇ ਵੱਡੀਆਂ ਵੱਡੀਆਂ, ਇਹਨਾਂ ਨੂੰ ਇਤਿਹਾਸ ਪੁੱਛੋ ਮਾੜਾ ਜਿਹਾ। 10 ਗੁਰੂਆਂ ਦੇ ਨਾਮ ਮੈਨੂੰ ਦੱਸ ਦੇਣ ਜਿਹੜੇ ਮੈਂਬਰ ਹੈ, ਮੈਂ ਜੁੱਤੀ ਖਾਣ ਨੂੰ ਤਿਆਰ ਹਾਂ ਇਹਨਾਂ ਦੀ। ਮੈਨੂੰ ਕਮੇਟੀ ਵਾਲੇ ਕਈ ਕਹਿੰਦੇ ਸੀਗੇ, ਕਹਿੰਦੇ, "ਭਾਈ ਸਾਹਿਬ, ਤੁਸੀਂ ਸ਼ਰੇਆਮ ਹੀ ਬੋਲੀ ਜਾਂਦੇ ਕਿ ਮੈਂ ਆਪਣੇ ਬੱਚੇ ਨਹੀਂ ਪਾਵਾਂਗਾ।" ਮੈਂ ਕਿਹਾ, "ਤੁਸੀਂ ਆਪਣੇ ਬੱਚੇ ਪਾਓਗੇ?" ਮੈਂ ਕਿਹਾ, "ਤੁਸੀਂ ਆਪਣੇ ਬੱਚਿਆਂ ਨੂੰ ਸਿਖਾਓ, ਮੈਂ ਵੀ ਆਪਣੇ ਬੱਚੇ ਸਿਖਾਵਾਂਗਾ।"
Parwaz Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਹਾਲ ਦੇ ਵਿੱਚ ਬਹੁਤ ਸਾਰੇ ਅਜਿਹੇ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਦੀ ਧਰਤੀ ਨੂੰ ਛੱਡ ਕੇ ਪੰਜਾਬ ਦੀ ਧਰਤੀ ਤੇ ਰਹਿ ਕੇ ਇਸੇ ਹੀ ਸਰਜ਼ਮੀਨ ਦੇ ਉੱਪਰ ਆਪਣੀ ਕੋਈ ਨਾ ਕੋਈ ਜਿਹੜੀ ਹੱਥੀਂ ਨਿਵੇਕਲੀ ਕਿਰਤ ਕਰਕੇ ਸਮਾਜ ਦੇ ਵਿੱਚ ਅੱਗੇ ਆਉਣਾ ਚਾਹੁੰਦੇ ਨੇ ਤੇ ਇੱਕ ਅਜਿਹੀ ਨਵੀਂ ਮਿਸਾਲ ਕਾਇਮ ਕੀਤੀ ਹੈ ਗੁਰਦੁਆਰਾ ਚਾਰ ਫੇਸ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਰਾਗੀ ਸਿੰਘ ਮਨਪ੍ਰੀਤ ਸਿੰਘ ਹੋਣਾਂ ਨੇ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੀ ਡਿਊਟੀ ਤੋਂ ਲਾਂਭੇ ਹੋ ਕੇ ਇੱਥੇ ਹੱਥੀਂ ਆਪਣੀ ਕਿਰਤ ਕਰਦੇ ਹੋਏ ਨਜ਼ਰ ਆ ਰਹੇ ਤੇ ਇਸ ਕਿਰਤ ਦੇ ਵਿੱਚ ਵੱਡੀ ਮੁਹਾਰਤਾ ਤੇ ਸਫਲਤਾ ਵੀ ਹਾਸਲ ਕੀਤੀ ਹੈ। ਬਾਈ ਜੀ ਹੋਣੀ ਇੱਧਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਆਪਣੀ ਕਿਰਤ ਦੇ ਰਾਹੀਂ ਜਿਹੜੇ ਇੱਥੋਂ ਦੇ ਗ੍ਰਾਹਕ ਨੇ ਜਾਂ ਇੱਥੇ ਵਸੇਬਾ ਕਰਨ ਵਾਲੇ ਲੋਕ ਨੇ, ਉਹਨਾਂ ਦੇ ਨਾਲ ਜਿਹੜਾ ਲੈਣ ਦੇਣ ਆਦਾਨ ਪ੍ਰਦਾਨ ਹੁੰਦਾ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੁੱਢਲਾ ਸਵਾਲ ਇਹ ਹੈ ਕਿ ਤੁਸੀਂ ਪੇਸ਼ੇ ਵਜੋਂ ਰਾਗੀ ਸਿੰਘ ਹੋ ਔਰ ਇਹ ਇੱਕ ਨਿਵੇਕਲੀ ਤੁਸੀਂ ਕਿਰਤ ਤੋਰੀ ਹੋਈ ਹੈ, ਅਜਿਹੇ ਕਾਰਨ ਕੀ ਪੈਦਾ ਹੋਏ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਭਾਜੀ, ਤੁਹਾਨੂੰ ਪਤਾ ਹੀ ਹੈ, ਪਹਿਲਾਂ ਮੈਂ ਡਿਊਟੀ ਕੀਤੀ ਗੁਰਦੁਆਰਾ ਸਾਹਿਬ, ਰਾਗੀ ਸਿੰਘ ਹਾਂ ਮੈਂ।
ਤੇ ਮੈਂ ਚਾਰ ਫੇਸ ਡਿਊਟੀ ਕੀਤੀ ਹੈ ਪਹਿਲਾਂ 11-12 ਸਾਲ। ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੈ, ਤਨਖਾਹਾਂ ਬਹੁਤ ਘੱਟ ਹੈ ਗੁਰਦੁਆਰਾ ਸਾਹਿਬ, ਹੈ ਨਾ, ਗੁਜ਼ਾਰਾ ਆਪਣਾ ਚੱਲਦਾ ਨਹੀਂ। ਤੇ ਫਿਰ ਤਾਂ ਕਰਕੇ ਸੋਚਿਆ ਸੀਗਾ ਚਲੋ ਆਪਣਾ ਵੀ ਕੰਮ ਕੋਈ ਹੋਣਾ ਚਾਹੀਦਾ। ਤੇ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਫਿਰ ਆਪਣਾ ਭਾਜੀ ਕੰਮ ਸ਼ੁਰੂ ਕੀਤਾ ਸੀ ਦਹੀਂ ਭੱਲਿਆਂ ਦਾ। ਤੇ
ਕਿਹਨਾਂ ਦੇ ਨਾਲ ਡਿਊਟੀ ਕਰਦੇ ਸੀ?
ਮੈਂ ਭਾਈ ਤਜਿੰਦਰ ਸਿੰਘ ਜੀ ਹਾਈਜੈਕਰ।
ਅੱਛਾ, ਜਿਹੜੇ ਭਾਈ ਹਾਈਜੈਕਰ ਨੇ ਉਹਨਾਂ ਦੇ ਨਾਲ ਡਿਊਟੀ ਸੀ ਤੁਹਾਡੀ?
ਹਾਂਜੀ, ਉਹਨਾਂ ਦੀ ਬੜੀ ਕੁਰਬਾਨੀ ਹੈ ਕੌਮ ਵਾਸਤੇ। ਤੇ ਭਾਈ ਸਾਹਿਬ ਨਾਲ ਮੈਂ 11 ਸਾਲ ਲਾਏ ਜੀ। ਤੇ ਫਿਰ ਉਸ ਤੋਂ ਬਾਅਦ ਫਿਰ ਡਿਊਟੀ ਛੱਡਤੀ ਸੀ ਕਿਉਂਕਿ ਤਨਖਾਹਾਂ ਤੁਹਾਨੂੰ ਪਤਾ ਭਾਜੀ ਬਹੁਤ ਘੱਟ ਹੈ।
ਗੁਰਦੁਆਰਾ ਸਾਹਿਬ ਦੇ ਵਿੱਚ 11 ਸਾਲ ਡਿਊਟੀ ਕਰਨ ਤੋਂ ਬਾਅਦ ਫਿਰ ਇਹ ਤੁਸੀਂ ਆਪਣੀ ਕਿਰਤ ਤੋਰੀ?
ਨਹੀਂ ਨਹੀਂ ਵੀਰ ਜੀ, ਮੈਂ ਵਿੱਚ ਸ਼ੁਰੂ ਕਰਤਾ ਸੀਗਾ। ਮੈਂ ਡਿਊਟੀ ਵੀ ਕਰਦਾ ਰਿਹਾ ਤੇ ਆਪਣਾ ਕੰਮ ਵੀ ਜਾਰੀ ਰੱਖਿਆ ਸੀਗਾ।
ਤੇ ਗੁਰਦੁਆਰਾ ਕਮੇਟੀ ਨੇ ਮਨਾ ਨਹੀਂ ਕੀਤਾ ਤੁਹਾਨੂੰ?
ਕਮੇਟੀਆਂ ਭਾਜੀ ਤੁਹਾਨੂੰ ਪਤਾ ਆਉਂਦੀ ਜਾਂਦੀ ਰਹਿੰਦੀਆਂ। ਜਿਹੜੇ ਪਹਿਲਾਂ ਸੀਗੇ, ਜਿਹੜਾ ਪਹਿਲਾਂ ਪ੍ਰਧਾਨ ਸੀ ਜੇਪੀ, ਉਹਨੇ ਵਿਰੋਧ ਕੀਤਾ ਸੀਗਾ, ਕਹਿੰਦਾ ਭਾਈ ਸਾਹਿਬ ਤੁਸੀਂ ਇਹ ਕੰਮ ਨਹੀਂ ਕਰਨਾ, ਸਾਡੀ ਬਦਨਾਮੀ ਹੁੰਦੀ ਹੈ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਮੇਰੀ ਤਨਖਾਹ ਵਧਾ ਦੇ, ਮੈਂ ਕੰਮ ਬੰਦ ਕਰ ਦਿੰਦਾ, ਹੈ ਨਾ ਜੀ। ਉਸ ਤੋਂ ਬਾਅਦ ਫਿਰ ਪ੍ਰਧਾਨ ਬਦਲਿਆ, ਕਈ ਤਾਂ ਕਮੇਟੀ ਵਾਲੇ ਬੜੇ ਚੰਗੇ ਸੀਗੇ, ਉਹ ਕਹਿੰਦੇ ਭਾਈ ਸਾਹਿਬ ਤੁਸੀਂ ਬੜੀ ਆਪਣੀ ਕਿਰਤ ਕਰ ਰਹੇ ਹੋ, ਵਧੀਆ ਹੈ। ਵਿੱਚ ਕਈ ਇਹੋ ਜਿਹੇ ਹੁੰਦੇ ਜਿਹੜੇ ਕਿ ਹਾਂ ਵੀ ਕਹਿੰਦੇ ਕਿ ਨਹੀਂ, ਬਸ ਜਿਹੜਾ ਸਾਡਾ ਸਟਾਫ ਹੈ, ਰਾਗੀ ਗ੍ਰੰਥੀ, ਬਸ ਸਾਡੇ ਕੋਲ ਹੀ ਰਹਿਣ, ਬਸ ਹੋਰ ਕੰਮ ਨਾ ਕਰਨ ਕੋਈ।
ਜਿਹੜੇ ਗੁਰਦੁਆਰਾ ਪ੍ਰਧਾਨ ਨੇ ਕਿਹਾ ਸੀ ਕਿ ਇਹ ਕੰਮ ਨਹੀਂ ਤੁਸੀਂ ਨਾਲ ਕਰਨਾ, ਤੇ ਫਿਰ ਉਹਨੂੰ ਤੁਸੀਂ ਜਦੋਂ ਕਿਹਾ ਕਿ ਤਨਖਾਹ ਵਧਾ ਦਿਓ, ਫਿਰ ਤਨਖਾਹ ਵਧਾਤੀ ਉਹਨਾਂ ਤੁਹਾਡੀ?
ਨਹੀਂ ਭਾਈ ਸਾਹਿਬ, ਤਨਖਾਹ ਕਿੱਥੇ ਵਧਾਉਣੀ ਹੈ। ਬਸ ਫਿਰ ਉਹ ਜ਼ੋਰ ਤਾਂ ਬੜਾ ਲਾਉਂਦਾ ਰਿਹਾ ਕਿ ਕੰਮ ਬੰਦ ਕਰੋ, ਲੇਕਿਨ ਮੈਂ ਕੀਤਾ ਨਹੀਂ ਬੰਦ, ਮੈਂ ਕੰਮ ਜਾਰੀ ਰੱਖਿਆ। ਫਿਰ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਹੌਲੀ ਹੌਲੀ ਬੜਾ ਲੋਕਾਂ ਦਾ ਪਿਆਰ ਮਿਲਿਆ ਜੀ।
ਉਸੇ ਫੇਸ 'ਚ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਦੀ ਸਵੇਰ ਸ਼ਾਮ ਦੀ ਡਿਊਟੀ ਕਰਦੇ ਰਹੇ, ਤੇ ਉਸੇ ਫੇਸ 'ਚ ਹੀ ਤੁਹਾਡਾ ਦੁਕਾਨਦਾਰੀ ਕਰਨ ਨੂੰ ਲੈ ਕੇ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਇਹ ਵੀ ਖੜੇ ਹੋ ਜਾਂਦੇ ਕਿ ਲੋਕ ਸ਼ਰਮਿੰਦਗੀ ਮਹਿਸੂਸ ਕਰਦੇ ਕਿ ਯਾਰ ਜੇ ਅਸੀਂ ਇਹ ਕੰਮ ਸ਼ੁਰੂ ਕਰਾਂਗੇ ਜਾਂ ਸਾਨੂੰ ਲੋਕ ਕੀ ਕਹਿਣਗੇ, ਕੀ ਸੋਚਣਗੇ ਸਾਡੇ ਬਾਰੇ?
ਬਿਲਕੁਲ ਸੱਚ ਹੈ ਤੁਹਾਡੀ ਗੱਲ ਭਾਜੀ, ਕਈ ਤਾਂ ਸ਼ਰਮਾਉਂਦੇ ਹੋ ਕੰਮ ਕਰਦੇ ਹੋਏ, ਹਨਾ। ਤੇ ਮੈਂ ਭਾਜੀ ਲੋਕਡਾਊਨ 'ਚ ਕੰਮ ਸ਼ੁਰੂ ਕਰਤਾ ਸੀਗਾ, ਕਿਉਂਕਿ ਹੁਣ ਗੁਰਦੁਆਰਾ ਸਾਹਿਬ ਪ੍ਰੋਗਰਾਮ ਘਟ ਗਏ ਸੀ, ਕਮਾਈ ਦਾ ਸਾਧਨ ਬਹੁਤ ਘਟ ਗਿਆ ਸੀਗਾ। ਤੇ ਮੈਂ ਦੇਖਿਆ ਸੀ ਚਲੋ ਆਪਣੇ ਕਈ ਵੀਰ ਆਪਣੇ ਦਹੀਂ ਭੱਲੇ ਦਾ ਕੰਮ ਲਾਉਂਦੇ ਆ, ਤੇ ਫਿਰ ਮੇਰੇ ਮਨ 'ਚ ਆਇਆ, ਮੇਰੇ ਮਿਸਿਸ ਕਹਿਣ ਲੱਗੇ ਆਪਾਂ ਵੀ ਕੰਮ ਸ਼ੁਰੂ ਕਰੀਏ। ਫਿਰ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਹੌਲੀ ਹੌਲੀ ਘਰ ਬਣਾਉਣ ਲੱਗੇ ਜੀ, ਫਿਰ ਤਾਂ ਆਪਾਂ ਕੰਮ ਸ਼ੁਰੂ ਕਰਤਾ ਸੀ।
ਕੀਰਤਨ ਸਿੱਖਣ ਵਾਸਤੇ ਕਿੰਨਾ ਸਮਾਂ ਲਾਇਆ ਸੀ ਤੁਸੀਂ?
ਮੈਂ ਵੀਰ ਜੀ 3 ਸਾਲ ਦਾ ਕੋਰਸ ਕੀਤਾ ਜੀ। ਉਸ ਤੋਂ ਬਾਅਦ ਮੈਂ 10 ਸਾਲ ਰਾੜਾ ਸਾਹਿਬ ਲਾਇਆ, ਉੱਥੇ ਮੈਂ ਲੜੀਵਾਰ ਸੰਥਿਆ ਕੀਤੀ ਹੈ ਜੀ। ਫਿਰ ਉਸ ਤੋਂ ਬਾਅਦ ਫਿਰ ਮੈਂ ਰਾਗੀ ਸਿੰਘ ਦੀ ਡਿਊਟੀ ਕੀਤੀ ਹੈ ਜੀ।
ਜ਼ਿੰਦਗੀ ਦਾ ਅੱਧਾ ਟਾਈਮ ਦੇ ਦਿੱਤਾ ਤੁਸੀਂ ਕੀ?
ਹਾਂਜੀ ਬਿਲਕੁਲ ਭਾਜੀ, ਮੈਂ ਸੀਗਾ ਜੀ 5 ਸਾਲ ਦਾ ਜਦੋਂ ਗੁਰਦੁਆਰਾ ਸਾਹਿਬ ਮੈਂ ਆ ਗਿਆ ਸੀ, ਮੇਰੇ ਮਦਰ ਪੂਰੇ ਹੋ ਗਏ ਸੀਗੇ। ਉਸ ਤੋਂ ਬਾਅਦ ਫਿਰ ਸਾਡੇ ਚਾਚਾ ਜੀ ਨੇ ਸਾਨੂੰ ਰੱਖਿਆ, ਉਸ ਤੋਂ ਬਾਅਦ ਸਾਨੂੰ ਫਿਰ ਗੁਰਦੁਆਰਾ ਸਾਹਿਬ ਛੱਡਤਾ ਸੀ ਪੜ੍ਹਾਈ ਵਾਸਤੇ।
ਦਹੀਂ ਭੱਲੇ ਵਾਲਾ ਜਿਹੜਾ ਕੰਮ ਆ, ਇਹ ਵੀ ਸਿਖਲਾਈ ਲਈ ਕਿਤੋਂ ਕਿ ਜਾਂ ਫਿਰ ਆਪਣੇ ਆਪ ਹੀ ਆ ਗਿਆ ਵੀ?
ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਜੀ, ਬਸ ਦੇਖ ਦੇਖ ਕੇ YouTube ਤੋਂ, ਤੇ ਮੇਰੀ ਮਿਸਿਸ ਦੀ ਬੜੀ ਸਪੋਰਟ ਰਹੀ ਹੈ ਮੈਨੂੰ, ਉਹ ਮੇਰੇ ਨਾਲ ਲੱਗੇ ਰਹੇ। ਫਿਰ ਆਪਾਂ ਚਲੋ ਹੌਲੀ ਹੌਲੀ 2-3 ਮਹੀਨੇ ਘਰ ਟਰਾਈ ਕੀਤੀ ਹੈ, ਫਿਰ ਉਸ ਤੋਂ ਬਾਅਦ ਚਲੋ ਫਿਰ ਆਪਣਾ ਕੰਮ
ਤੁਸੀਂ ਆਪਣਾ ਕੰਮ ਤੇ ਸ਼ੁਰੂ ਕੀਤਾ, ਇੱਕ ਪਾਸੇ ਹਜ਼ਾਰਾਂ ਦੀ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਦੇ ਮੁਖਾਤਬ ਹੋ ਕੇ ਗੁਰਬਾਣੀ ਦਾ ਕੀਰਤਨ ਕਰਦੇ ਹੋ, ਤੇ ਦੂਜੇ ਪਾਸੇ ਜਦੋਂ ਇੱਥੇ ਦਹੀਂ ਭੱਲਿਆਂ ਦੀ ਆਪਣੀ ਦੁਕਾਨਦਾਰੀ ਸ਼ੁਰੂ ਕੀਤੀ ਹੋਈ ਹੈ, ਮੀਡੀਆ ਦੇ ਵਿੱਚ ਇੰਟਰਵਿਊਆਂ ਵੀ ਦਿੰਦੇ ਹੋ, ਖੁੱਲ੍ਹ ਕੇ ਗੱਲਬਾਤ ਵੀ ਕਰਦੇ ਹੋ, ਤੇ ਕਦੇ ਮਨ ਦੇ ਵਿੱਚ ਇਹ ਭੈ ਨਹੀਂ ਪੈਦਾ ਹੁੰਦਾ ਕਿ ਜਦੋਂ ਇਸ ਤਰ੍ਹਾਂ ਦੀ ਗੱਲ ਹੈ ਜਿਹੜੀ ਰਿਸ਼ਤੇਦਾਰਾਂ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਜਾਊਗੀ ਤੇ ਮੈਨੂੰ ਕਿਤੇ ਨਾ ਕਿਤੇ ਨੀਚਤਾ ਦੀ ਨਜ਼ਰ ਦੇ ਨਾਲ ਦੇਖਣਗੇ?
ਬਿਲਕੁਲ ਸੱਚੀ ਹੈ ਭਾਜੀ ਤੁਹਾਡੀ ਗੱਲ। ਜਦੋਂ ਮੈਂ ਵੀਡੀਓ ਬਣਵਾਈ ਸੀ ਪਹਿਲੀ ਵਾਰੀ, ਤੇ ਮੈਂ ਉਦੋਂ ਡਿਊਟੀ ਕਰਦਾ ਸੀ ਗੁਰਦੁਆਰਾ ਸਾਹਿਬ। ਉਦੋਂ ਮੈਂ ਕਮੇਟੀ ਵਾਲੇ ਦੇ ਖਿਲਾਫ ਬੋਲਿਆ ਸੀਗਾ ਕਿ ਹਾਂ ਬਈ ਇੱਦਾਂ ਇੱਦਾਂ। ਮੈਨੂੰ ਕਈਆਂ ਨੇ ਪੁੱਛਿਆ ਸੀਗਾ, ਸੰਸਾਰਦੀਪ ਹੈ ਆਪਣਾ ਵੀਰ, ਤੇ ਉਹਨੇ ਪੁੱਛਿਆ ਸੀ ਮੈਨੂੰ, ਭਾਈ ਸਾਹਿਬ, ਤੁਸੀਂ ਆਪਣਾ ਕੀਰਤਨ ਵੀ ਕਰਦੇ ਹੋ ਤੇ ਆਪਣੀ ਕਿਰਤ ਵੀ ਕਰ ਰਹੇ ਹੋ ਉੱਥੇ ਧੁੱਪੇ ਖੜ੍ਹ ਕੇ। ਤੇ ਮੈਂ ਉਹਨੂੰ ਸਾਰੀ ਗੱਲ ਦੱਸੀ, ਮੈਂ ਕਿਹਾ ਭਰਾਵਾ, ਤਨਖਾਹ ਤਾਂ ਵਧਾਉਂਦੇ ਨਹੀਂ, ਹੁਣ 8000 'ਚ ਗੁਜ਼ਾਰਾ ਹੁੰਦਾ ਨਹੀਂ, ਭਾਵੇਂ ਤੁਹਾਡਾ ਕੋਈ ਘਰ ਦਾ ਜੀ ਬਿਮਾਰ ਹੋ ਜੇ ਜਾਂ ਕੁਛ ਹੋ ਜੇ, ਇਹ ਪੁੱਛਦੇ ਨੇ ਕਮੇਟੀ ਵਾਲੇ ਕਿਸੇ ਨੂੰ, ਹੈ ਨਾ ਜੀ। ਹੁਣ ਭਾਈ ਸਾਹਿਬ ਨੇ ਵੀ ਡਿਊਟੀ ਤਾਂ ਹੀ ਛੱਡੀ ਹੈ ਦੁਖੀ ਹੋ ਕੇ, ਹੈ ਨਾ ਜੀ। ਹੁਣ ਤੁਸੀਂ ਆਪ ਸਮਝਦਾਰ ਹੋ ਭਾਜੀ, ਤੁਹਾਨੂੰ ਤਾਂ ਸਾਰਾ ਪਤਾ ਹੀ ਹੈ। ਇਸ ਲਾਈਨ 'ਚ ਮਹਾਰਾਜ ਦੇਖੋ, ਹੁਣ 8000 'ਚ ਗੁਜ਼ਾਰਾ ਹੁੰਦਾ, ਪਰਿਵਾਰ ਆਪਣੇ ਪਾਲ ਸਕਦੇ ਆਪਾਂ? ਰਾਸ਼ਨ ਵੀ ਆਪਣਾ, ਬੱਚਿਆਂ ਦੀ ਫੀਸ ਵੀ ਆਪਣੀ, ਠੀਕ ਹੈ। ਉਸ ਤੋਂ ਬਾਅਦ ਆਪਣਾ ਬਿਜਲੀ ਦਾ ਬਿੱਲ ਵੀ ਅਸੀਂ ਭਰੀਏ, ਹੈ ਨਾ ਜੀ। ਫਿਰ ਤਾਂ ਕਰਕੇ ਨਾ ਮੈਨੂੰ ਕਈਆਂ ਨੇ ਕਿਹਾ, ਕਮੇਟੀ ਵਾਲਿਆਂ ਨੇ, ਕਿ ਸੱਚ ਬੋਲਦਾ ਤੂੰ, ਕੜਮ ਚੌਧਰੀ ਕਹਿੰਦਾ ਸਾਨੂੰ। ਮੈਂ ਕਿਹਾ ਤੁਸੀਂ ਹੈ ਹੀ ਕੜਮ ਚੌਧਰੀ ਸਾਰੇ ਜਿਹੜੇ ਤੁਸੀਂ ਬੈਠੇ ਹੋ।
ਪਿਛਲੇ ਦਿਨਾਂ 'ਚ ਕਮੇਟੀ ਤੁਹਾਡੇ ਖਿਲਾਫ ਹੋ ਗਈ, ਕਹਿੰਦੇ ਤੇ ਜਿਹੜਾ ਸਾਡੀ ਕਮੇਟੀ ਦੇ ਖਿਲਾਫ ਗਲਤ ਪ੍ਰਚਾਰ ਕਰ ਰਿਹਾ, ਗੁਰੂ ਘਰ ਦੀ ਵਿਰੋਧਤਾ ਕਰ ਰਿਹਾ। ਤਾਂ ਜਿਹੜੇ ਦੂਜੇ ਮੁਲਾਜ਼ਮ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਕਿੰਨੀਆਂ ਕਿੰਨੀਆਂ ਮੋਟੀਆਂ ਅਸੀਂ ਤਨਖਾਹਾਂ ਦਿੰਦੇ ਹਾਂ ਔਰ ਕੁਝ ਲੋਕਾਂ ਦੇ ਵੱਲੋਂ ਸਾਡੀ ਜਾਣਬੁੱਝ ਕੇ ਬਦਨਾਮੀ ਕੀਤੀ ਜਾ ਰਹੀ ਹੈ। ਕਹਿੰਦੇ ਇੱਥੋਂ ਤੱਕ ਕਿ ਅਸੀਂ ਤੇ ਮਨਪ੍ਰੀਤ ਸਿੰਘ ਨੂੰ ਗੱਡੀ ਵੀ ਲੈ ਕੇ ਦਿੱਤੀ, ਉਹਨਾਂ ਦੇ ਪਿਤਾ ਜੀ ਦਾ ਵੀ ਇਲਾਜ ਕਰਾਇਆ।
ਇਹ ਮਹਾਰਾਜ ਹਾਜ਼ਰ ਨਾਜ਼ਰ ਹੋ ਕੇ ਕਹਿ ਦੇਣ ਮਹਾਰਾਜ ਨੂੰ ਕਿ ਹਾਂ ਵੀ ਅਸੀਂ ਉਹਦਾ ਇਲਾਜ ਕਰਾਇਆ ਫਾਦਰ ਸਾਹਿਬ ਦੇ, ਗੱਡੀ ਦਵਾਈ ਹੈ। ਗੱਡੀ ਭਾਜੀ ਮੇਰੀ ਕਿਸ਼ਤਾਂ ਚੱਲਦੀ ਗੱਡੀ ਦੀਆਂ, ਮੈਂ ਤੁਹਾਨੂੰ ਹੁਣ ਵੀ ਦਿਖਾ ਦਿੰਦਾ, ਮੈਂ ਲੋਨ ਤੇ ਗੱਡੀ ਲਈ ਹੈ। ਬਾਕੀ ਜਿਹੜੀਆਂ ਗੱਲਾਂ ਕਹਿੰਦੇ ਸੇਵਾਦਾਰਾਂ ਦੀਆਂ, ਉਹਨਾਂ ਕੋਲ ਮੇਰੇ ਕੋਲ ਰਿਕਾਰਡਿੰਗ ਪਈ ਹੈ ਸੇਵਾਦਾਰਾਂ ਦੀ, ਜੇ ਤੁਸੀਂ ਕਹੋਗੇ ਮੈਂ ਤੁਹਾਨੂੰ ਹੁਣੇ ਸੁਣਾ ਸਕਦਾ, ਠੀਕ ਹੈ ਨਾ ਜੀ। ਜਦੋਂ ਮੈਂ ਗੱਲ ਕੀਤੀ ਸੀ ਸੇਵਾਦਾਰ ਨਾਲ, ਮੈਂ ਕਿਹਾ ਯਾਰ ਤੁਸੀਂ ਜਦੋਂ ਮੈਂ ਕਿਹਾ ਮੀਡੀਆ ਤੁਹਾਡੇ ਕੋਲ ਆਇਆ ਹੈ, ਤੇ ਤੁਸੀਂ ਸਾਰਿਆਂ ਨੇ ਕਹਿ ਦਿੱਤਾ ਕਿ ਹਾਂ ਵੀ ਕਮੇਟੀ ਵਾਲੇ ਬਹੁਤ ਚੰਗੇ ਹੈ। ਇੱਕ ਮੈਂਬਰ ਹੈ ਬਲਵਿੰਦਰ ਸਿੰਘ, ਮੈਂ ਸ਼ਰੇਆਮ ਮੂੰਹ ਤੇ ਗੱਲ ਕਰਦਾ ਨਾਮ ਲੈ ਕੇ, ਡਰ ਆਪਾਂ ਨੂੰ ਕਿਸੇ ਦਾ ਹੈ ਨਹੀਂ, ਡਰ ਹੈ ਗੁਰੂ ਸਾਹਿਬ ਦਾ। ਉਸ ਬੰਦੇ ਨੇ ਕਹਿ ਦਿੱਤਾ ਸਾਰਿਆਂ ਨੂੰ, ਜਿਹੜੇ ਮੈਂਬਰ ਹੈ, ਗੁਰੂ ਦੇ ਵਜ਼ੀਰ ਨੇ, ਗ੍ਰੰਥੀ ਸਿੰਘ ਜਾਂ ਸੇਵਾਦਾਰ, ਕਹਿੰਦਾ ਵੀ ਅੱਜ ਮੀਡੀਆ ਨੇ ਆਉਣਾ ਤੇ ਤੁਸੀਂ ਐਂ ਕਰਨਾ ਕਿ ਸਾਰਿਆਂ ਨੇ ਇਹ ਗੱਲ ਕਹਿਣੀ ਕਿ ਹਾਂ ਸਾਡੀ ਕਮੇਟੀ ਬਹੁਤ ਚੰਗੀ ਹੈ, ਸਾਡਾ ਬਹੁਤ ਸਾਥ ਦਿੰਦੀ ਹੈ। ਠੀਕ ਹੈ ਜੀ। ਮੈਂ ਉਹਨਾਂ ਦੀ ਵੀਡੀਓ ਦੇਖੀ, ਉਸ ਤੋਂ ਬਾਅਦ ਮੈਂ ਫੋਨ ਕੀਤਾ ਸੇਵਾਦਾਰ ਨੂੰ, ਮੈਂ ਕਿਹਾ ਯਾਰ ਤੁਹਾਡੀ ਜ਼ਮੀਰ ਮਰ ਗਈ, ਤੁਸੀਂ ਮੈਂ ਕਿਹਾ ਸੱਚ ਨਹੀਂ ਬੋਲ ਸਕਦੇ ਕਿ ਤੁਹਾਡੇ ਨਾਲ ਕਿੰਨਾ ਧੱਕਾ ਕਰਦੇ ਆ, 12-12 ਘੰਟੇ ਤੁਹਾਡੇ ਤੋਂ ਕੰਮ ਕਰਾਉਂਦੇ ਆ, 8000 ਰੁਪਏ ਤੁਹਾਨੂੰ ਸੈਲਰੀ ਦੇ ਰਹੇ ਆ, ਤੁਸੀਂ ਮੈਂ ਕਿਹਾ ਪਿੱਛੇ ਗਾਲਾਂ ਕੱਢਦੇ ਹੋ ਤੇ ਮੂੰਹ ਤੇ ਤੁਸੀਂ ਬੋਲਦੇ ਨਹੀਂ। ਕਹਿੰਦੇ ਭਾਜੀ ਅਸੀਂ ਕੀ ਕਰੀਏ ਯਾਰ, ਸਾਨੂੰ ਤਾਂ ਉਹਨੇ ਕਿਹਾ ਸੀ, ਬਲਵਿੰਦਰ ਸਿੰਘ ਨੇ ਕਿਹਾ ਸੀ ਕਿ ਬਾਈ ਇੱਦਾਂ ਇੱਦਾਂ ਬੋਲਣਾ ਹੈ। ਮੈਂ ਕਿਹਾ ਸੱਚ ਤਾਂ ਬੋਲੋ, ਠੀਕ ਹੈ ਨਾ ਜੀ। ਉਹ ਡਰਦੇ ਆ, ਉਹ ਸੋਚਦੇ ਕਿ ਜੇ ਸੱਚ ਬੋਲਤਾ ਸਾਨੂੰ ਕੱਢ ਦੇਣਗੇ। ਉਹਨਾਂ ਨੂੰ ਗੁਰੂ ਸਾਹਿਬ ਤੇ ਵਿਸ਼ਵਾਸ ਨਹੀਂ ਹੈ, ਉਹ ਸੋਚਦੇ ਵੀ ਸਾਨੂੰ ਇਹ ਇਹੀ ਦੇਣ ਵਾਲੇ ਆ ਬਸ। ਤਾਂ ਹੀ ਭਾਜੀ 12-12 ਸਾਲ, 34-34 ਸਾਲ ਹੋ ਗਏ ਇੱਥੇ ਬੈਠੇ ਆ ਜਿਹੜੇ, ਹੈ ਨਾ ਜੀ। ਬਸ ਚਾਪਲੂਸੀਆਂ ਕਰੀ ਜਾਂਦੇ ਆ, ਬਸ ਇੱਥੇ ਬਸ ਰਹੀ ਜਾਂਦੇ ਆ।
ਜੇ ਕਮੇਟੀ ਨੇ ਕਿਸੇ ਤਰ੍ਹਾਂ ਦੀ ਕੋਈ ਵਧੀਕੀ ਕਰਤੀ ਤੇ ਫਿਰ ਮੀਡੀਆ ਦੇ ਵਿੱਚ ਕਿਹੜਾ ਮੂੰਹ ਲੈ ਕੇ ਜਾਣਗੇ? ਇੱਕ ਪਾਸੇ ਤੇ ਸਿਫਤਾਂ ਦੇ ਪੁਲ ਬੰਨ੍ਹੇ ਜਾ ਰਹੇ ਆ ਤੇ ਦੂਜੇ ਪਾਸੇ ਜਦੋਂ ਇਦਾਂ ਦੀ ਕੋਈ ਗੱਲਬਾਤ ਹੋਊਗੀ ਫਿਰ ਕਿਹੜੇ ਕੁ ਸੰਦਰਭ ਦੇ ਵਿੱਚ ਜਾ ਕੇ ਗੱਲ ਕਰਨਗੇ?
ਭਾਈ ਸਾਹਿਬ, ਉਹੀ ਤਾਂ ਗੱਲ ਹੈ ਨਾ, ਉਹਨਾਂ ਨੂੰ ਬਸ ਆਪਣੇ ਤੇ ਵਿਸ਼ਵਾਸ ਨਹੀਂ ਹੈ। ਉਹ ਸੋਚਦੇ ਜੇ ਅਸੀਂ ਡਿਊਟੀ ਛੱਡ ਦਾਂਗੇ ਇੱਥੋਂ, ਅਸੀਂ ਕਿੱਥੇ ਹੋਰ ਅੱਗੇ ਜਾ ਕੇ ਕਾਮਯਾਬ ਨਹੀਂ ਹੋ ਸਕਦੇ, ਹੈ ਨਾ ਜੀ। ਮੈਂ ਤਾਂ ਕਹਿੰਦਾ ਤੁਸੀਂ ਮੇਰੇ ਨਾਲ ਇੱਕ ਵਾਰੀ ਕਮੇਟੀ ਵਾਲੇ ਸਾਰੇ ਬਿਠਾਓ, ਮੈਨੂੰ ਬਿਠਾਓ ਉੱਥੇ, ਜਿਹੜੀ ਉਹ ਗੱਲਾਂ ਕਹਿੰਦੇ ਕਿ ਅਸੀਂ ਇਹਦਾ ਫਾਦਰ ਦਾ ਇਲਾਜ ਕਰਾਇਆ ਜਾਂ ਗੱਡੀ ਦਵਾਈ ਹੈ ਜਾਂ ਕੁਛ ਵੀ ਕੀਤਾ, ਠੀਕ ਹੈ ਨਾ, ਮੇਰੇ ਸਾਹਮਣੇ ਗੱਲ ਕਰਨ ਕਿ ਹਾਂ ਵੀ ਕੀ ਕੀ ਕੀਤਾ। ਸਾਡੇ ਤੋਂ ਤਾਂ ਭਾਜੀ ਅੱਧ ਵੀ ਲੈਂਦੇ ਰਹੇ ਹੈ ਕੀਰਤਨ ਦਾ, ਠੀਕ ਹੈ ਨਾ ਜੀ। ਹੁਣ ਜਿਹੜਾ ਚੜ੍ਹਾਵਾ ਹੁੰਦਾ ਸੀ, ਦੇਖਦੇ ਸੀ ਕਿ ਹਾਂ ਵੀ ਤੁਹਾਡੀ ਟੋਕਰੀ ਭਰ ਜਾਂਦੀ ਹੈ, ਇੰਨਾ ਤੁਹਾਨੂੰ ਚੜ੍ਹਾਵਾ ਹੁੰਦਾ ਹੈ, ਉਹ ਤਾਂ ਸੰਗਤ ਨੇ ਭਾਜੀ ਦੇਣਾ ਹੈ, ਕੋਈ 10 ਰੁਪਏ ਵੀ ਦਿੰਦਾ, ਕੋਈ 100 ਵੀ ਦਿੰਦਾ, ਕੋਈ 500 ਵੀ ਦਿੰਦਾ।
ਕੁਰਬਾਨੀ ਵਾਲੇ ਭਾਈ ਤਜਿੰਦਰ ਸਿੰਘ ਨੂੰ ਵੀ ਨਹੀਂ ਛੱਡਿਆ, ਉਹਨਾਂ ਦੇ ਕੋਲੋਂ ਵੀ ਚੜਾਵਾ ਲੈਂਦੇ ਰਹੇ। ਇਹ ਨਹੀਂ ਉਹਨਾਂ ਨੇ ਸੋਚਿਆ ਕਿ ਇਹਨਾਂ ਦੀ ਤੇ ਕੁਰਬਾਨੀ ਬੜੀ ਸਿੱਖਾਂ ਦੇ ਵਿੱਚ, ਫਿਰ ਇਹਨਾਂ ਦੀ ਸ਼ਖਸੀਅਤ ਦਾ ਕਿਤੇ ਨਾ ਕਿਤੇ ਮਾਣ ਤੇ ਰੱਖਣਾ ਚਾਹੀਦਾ ਨਾ। ਜੇ ਅਸੀਂ ਰਾਗੀਆਂ ਨੂੰ ਨਹੀਂ ਛੱਡਣਾ, ਇੱਕ ਕੁਰਬਾਨੀ ਵਾਲੇ ਬੰਦੇ ਦੀ ਕਦਰ ਤੇ ਕਰ ਲਓ।
ਬਿਲਕੁਲ ਭਾਜੀ, ਦੇਖੋ ਹੁਣ ਭਾਈ ਤੇਜਿੰਦਰ ਸਿੰਘ ਜੀ ਦੀ ਇੰਨੀ ਕੁਰਬਾਨੀ ਹੈ, ਇਹ ਉਹਨਾਂ ਦੇ ਪੈਰਾਂ ਵਰਗੇ ਨਹੀਂ ਹੈ। ਜੇ ਇੱਕ ਡਾਂਗ ਪੈ ਜੇ ਪੁਲਿਸ ਦੀ, ਇਹ ਤਾਂ ਸਾਲੇ ਰਾਹ ਨਹੀਂ ਲੱਭਣਾ, ਕਿੱਥੇ ਭੱਜ ਜਾਣਾ ਹੈ। ਭਾਈ ਸਾਹਿਬ ਨੇ 40 14 ਸਾਲ ਸੰਘਰਸ਼ ਕੀਤਾ ਹੈ, ਹੈ ਨਾ, ਜੇਲ੍ਹ ਕੱਟੀ ਹੈ, ਹੈ ਨਾ ਜੀ। ਕਿਹਦੇ ਕਿਹਦੇ ਵਾਸਤੇ ਕੱਟੀ ਹੈ? ਆਪਣੇ ਵਾਸਤੇ ਕੱਟੀ ਹੈ ਨਾ, ਆਪਣੀ ਕੌਮ ਵਾਸਤੇ। ਭਾਈ ਸਾਹਿਬ ਨੇ ਇਹਨਾਂ ਨੂੰ ਕਿੰਨੀ ਵਾਰੀ ਕਿਹਾ ਕਿ ਸਾਡੀ ਤਨਖਾਹ ਵਧਾ ਦਿਓ ਭਾਈ ਸਾਹਿਬ ਜੀ, 8000 'ਚ ਨਹੀਂ ਗੁਜ਼ਾਰਾ ਹੁੰਦਾ। ਕਹਿੰਦੇ ਵੀ ਅਸੀਂ ਤਨਖਾਹ ਨਹੀਂ ਵਧਾਉਣੀ, ਹੈ ਨਾ ਜੀ, ਤੁਸੀਂ ਡਿਊਟੀ ਕਰਨੀ ਕਰੋ, ਨਹੀਂ ਤੇ ਆਪਣੇ ਘਰਾਂ ਨੂੰ ਜਾਓ। ਭਾਈ ਸਾਹਿਬ ਨੂੰ ਇਹ ਗੱਲ ਕਹਿਤੀ ਇਹਨਾਂ ਨੇ ਕਿ ਅਸੀਂ ਤਨਖਾਹ ਨਹੀਂ ਵਧਾਉਣੀ, ਠੀਕ ਹੈ ਨਾ। ਫਿਰ ਭਾਈ ਸਾਹਿਬ ਨੇ ਫਿਰ ਮਜਬੂਰਨ ਫਿਰ ਆਪਣਾ ਅਸਤੀਫਾ ਦੇ ਦਿੱਤਾ।
ਇਹ ਕਿਆ ਕਹਿੰਦੇ ਸੀਗਾ?
ਬਸ ਇਹ ਕਹਿੰਦੇ ਭਾਈ ਸਾਹਿਬ ਅਸੀਂ ਤਨਖਾਹ ਨਹੀਂ ਵਧਾਉਣੀ, ਤੁਸੀਂ ਜਾਣਾ ਜਾ ਸਕਦੇ ਹੋ। ਇਹ ਪ੍ਰਧਾਨ ਦੇ ਲਫ਼ਜ਼ ਹੈ, ਠੀਕ ਹੈ ਨਾ। ਫਿਰ ਭਾਈ ਸਾਹਿਬ ਨੇ ਅਸਤੀਫਾ ਲਿਖ ਕੇ ਦੇ ਦਿੱਤਾ ਕਿ ਬਈ ਸਾਡਾ ਗੁਜ਼ਾਰਾ ਨਹੀਂ ਹੁੰਦਾ। ਭਾਈ ਸਾਹਿਬ ਦੇ ਫਾਦਰ ਸਾਹਿਬ ਬਿਮਾਰ ਰਹੇ ਆ ਉੱਥੇ, ਭਾਈ ਸਾਹਿਬ ਦਾ ਇੰਨਾ ਪੈਸਾ ਲੱਗਿਆ, ਇੱਕ ਵਾਰੀ ਨਹੀਂ ਪੁੱਛਿਆ ਇਹਨਾਂ ਨੇ, ਹੈ ਨਾ ਜੀ। ਸਗੋਂ ਭਾਈ ਸਾਹਿਬ ਨੇ ਇੱਥੇ ਭੋਗ ਕੀਤਾ ਜਦੋਂ ਚਾਰ ਫੇਸ ਆਪਣੇ ਫਾਦਰ ਸਾਹਿਬ ਦਾ, ਉਹਨਾਂ ਤੋਂ ਹਾਲ ਦੇ ਵੀ ਪੈਸੇ ਲਏ ਗਏ, ਠੀਕ ਹੈ ਨਾ ਜੀ। ਹਜੇ ਪ੍ਰਧਾਨ ਕਹਿੰਦਾ ਸੀ ਚਲੋ ਕੋਈ ਗੱਲ ਨਹੀਂ, ਜਿਹੜੇ ਵਿੱਚ ਹੈ, ਕਹਿੰਦੇ ਨਹੀਂ ਨਹੀਂ, ਇਹਨਾਂ ਤੋਂ ਵੀ ਪੈਸੇ ਲਓ, ਕਹਿੰਦੇ ਮਾਫ ਨਹੀਂ ਕਰਨਾ। ਦੱਸੋ ਫਿਰ ਕਾਹਦੀ
ਭਾਈ ਤਜਿੰਦਰ ਸਿੰਘ ਨੇ ਇੱਥੇ ਡਿਊਟੀ ਕੀਤੀ, ਅਸਤੀਫਾ ਦਿੱਤਾ, ਕਮੇਟੀ ਨੇ ਤਨਖਾਹ ਨਾ ਵਧਾਈ, ਤੇ ਉਸ ਤੋਂ ਬਾਅਦ ਭਾਈ ਤਜਿੰਦਰ ਸਿੰਘ ਹੋਣਾ ਹੋਰ ਕਿਤੇ ਡਿਊਟੀ ਕੀਤੀ ਜਾਂ ਅੱਜ ਘਰ 'ਚ ਬੈਠੇ ਆ?
ਨਹੀਂ, ਹੁਣ ਭਾਈ ਸਾਹਿਬ ਘਰ ਹੀ ਬੈਠੇ, ਖੁੱਲੇ ਪ੍ਰੋਗਰਾਮ ਕਰਦੇ ਆ। ਹੁਣ ਸਗੋਂ ਚਾਰ ਫੇਰ ਦੀ ਸੰਗਤ ਇੰਨੀ ਭਾਜੀ ਵਧੀਆ ਨਾ, ਇੰਨਾ ਪਿਆਰ ਕਰਦੀ ਹੈ ਭਾਈ ਸਾਹਿਬ ਨੂੰ, ਇੰਨਾ ਸਤਿਕਾਰ ਕਰਦੀ ਹੈ। ਹੁਣ ਜਿਵੇਂ ਮੰਨ ਲਓ ਕਿਸੇ ਦਾ ਕੋਈ ਮ੍ਰਿਤਕ ਦਾ ਪ੍ਰੋਗਰਾਮ ਹੈ ਜਾਂ ਕਿਸੇ ਦਾ ਖੁਸ਼ੀ ਦਾ ਪ੍ਰੋਗਰਾਮ ਹੈ, ਭਾਈ ਸਾਹਿਬ ਨੂੰ ਸੱਦਦੇ ਆ ਤੇ ਉਹ ਕਹਿੰਦੇ ਇਹਨਾਂ ਤੋਂ ਨਹੀਂ ਕੀਰਤਨ ਕਰਾਉਣਾ, ਭਾਈ ਸਾਹਿਬ ਤੋਂ ਨਹੀਂ ਕੀਰਤਨ ਕਰਾਉਣਾ, ਕਿ ਜਥਾ ਬਾਹਰੋਂ ਆਏਗਾ ਜਥਾ ਕੋਈ ਹੋਰ ਜਾਂ ਸਾਡਾ ਜਥਾ ਕੀਰਤਨ ਕਰੇਗਾ। ਭਾਈ ਸਾਹਿਬ ਨੂੰ ਕੀਰਤਨ ਵੀ ਨਹੀਂ ਕਰਨ ਦਿੰਦੇ ਇੱਥੇ। ਦੇਖੋ ਕਿੰਨੀ ਈਰਖਾ ਇਹਨਾਂ ਦੇ ਮਨਾਂ 'ਚ।
ਇੰਨੀ ਈਰਖਾ ਦੇ ਨਾਲ, ਇੰਨੀ ਈਰਖਾ ਕਰਕੇ ਗੁਰੂ ਘਰ ਦੇ ਪ੍ਰਬੰਧਕ, ਗੁਰੂ ਘਰ ਦੇ ਸੇਵਾਦਾਰ ਮੰਨਿਆ ਜਾਵੇ ਕਿ ਗੁਰੂ ਦੀ ਨਜ਼ਰ ਦੇ ਵਿੱਚ ਇਹੋ ਜਿਹੇ ਬੰਦੇ ਭਾ ਜਾਣਗੇ ਫਿਰ?
ਇਹ ਤਾਂ ਭਾਜੀ ਮੈਂ ਤੇ ਸ਼ਰੇਆਮ ਕਹਿੰਦਾ, ਘੜਮ ਚੌਧਰੀ ਜਿਹੜੇ ਬੈਠੇ ਆ, ਆਪਣੇ ਬੱਚੇ ਤੇ ਗੁਰਸਿੱਖੀ ਵੱਲ ਤੋਰ ਨਹੀਂ ਸਕੇ, ਜਿਹੜੇ ਗੱਲਾਂ ਮਾਰਦੇ ਵੱਡੀਆਂ ਵੱਡੀਆਂ, ਇਹਨਾਂ ਨੂੰ ਇਤਿਹਾਸ ਪੁੱਛੋ ਮਾੜਾ ਜਿਹਾ। 10 ਗੁਰੂਆਂ ਦੇ ਨਾਮ ਮੈਨੂੰ ਦੱਸ ਦੇਣ ਜਿਹੜੇ ਮੈਂਬਰ ਹੈ, ਮੈਂ ਜੁੱਤੀ ਖਾਣ ਨੂੰ ਤਿਆਰ ਆ ਇਹਨਾਂ ਦੀ, ਠੀਕ ਹੈ ਨਾ। ਜੇ 10 ਵੀ ਦੇਣ ਪੰਜ ਪਿਆਰੇ ਦਾ ਨਾਮ, ਇਹਨਾਂ ਨੂੰ ਕੁਝ ਨਹੀਂ ਪਤਾ ਭਾਜੀ ਇਤਿਹਾਸ ਬਾਰੇ। ਇਹ ਬਸ ਆ ਕੇ ਬਹਿ ਜਾਣਗੇ ਸਵੇਰੇ ਸਵੇਰੇ ਸ਼ਾਮ। ਮੈਂ ਇਹਨਾਂ ਦੀ ਗੱਲ ਨਹੀਂ ਕਰਦਾ, ਜਿਹੜੇ ਸਾਰੇ ਹੈ, ਕਈ ਚੰਗੇ ਹੋਣਗੇ ਭਾਜੀ, ਹੈ ਨਾ, ਇਸ ਆਪਾਂ ਸਾਰਿਆਂ ਨੂੰ ਮਾੜਾ ਵੀ ਨਹੀਂ ਕਹਿ ਸਕਦੇ, ਕਈ ਚੰਗੇ ਵੀ ਹੈ, ਲੇਕਿਨ ਕਈ ਇਹੋ ਜਿਹੇ ਬੈਠੇ ਘੜਮ ਚੌਧਰੀ, ਹੈ ਨਾ ਜੀ, ਬਸ ਆਉਂਦੇ ਸਾਰੀ ਬਸ ਜਿਨ੍ਹਾਂ ਦੇ ਘਰ ਨਹੀਂ ਚੱਲਦੀ, ਉਹ ਵਿਚਾਰੇ ਜਿਹੜੇ ਸੇਵਾਦਾਰ ਹੈ, ਗ੍ਰੰਥੀ ਆ, ਉਹਨਾਂ ਦੇ ਰੋਅਬ ਮਾਰਨਗੇ। ਘਰ ਨੂੰ ਕੁਛ, ਘਰ ਕੋਈ ਪਾਣੀ ਵੀ ਨਹੀਂ ਪੁੱਛਦਾ ਇਹਨਾਂ ਨੂੰ।
ਗੁਰਦੁਆਰਾ ਸਾਹਿਬ 'ਚੋਂ ਡਿਊਟੀ ਛੱਡ ਕੇ ਜਿਹੜਾ ਤੁਸੀਂ ਆਪਣਾ ਇਹ ਕੰਮ ਸ਼ੁਰੂ ਕੀਤਾ, ਸੰਤੁਸ਼ਟੀ ਹੈ ਇਹਦੇ ਤੋਂ ਅੱਜ?
ਮੈਂ ਕਹਿੰਦਾ ਭਾਜੀ ਦੇਖੋ, ਇੰਨਾ ਗੁਰੂ ਸਾਹਿਬ ਦਾ ਸ਼ੁਕਰ ਹੈ, ਮੈਂ ਕਹਿੰਦਾ ਅਸੀਂ ਮਹਾਰਾਜ ਦਾ ਦੇਣ ਕਦੇ ਨਹੀਂ ਦੇ ਸਕਦੇ। ਮਹਾਰਾਜ ਨੇ ਜਿੱਥੇ ਪਹੁੰਚਾਇਆ ਨਾ, ਇਹਨਾਂ ਲੋਕਾਂ ਦਾ ਪਿਆਰ, ਬਾਕੀ ਤੁਹਾਡਾ ਮੀਡੀਆ ਦਾ ਇੰਨਾ ਪਿਆਰ ਹੈ ਜੀ, ਤੁਸੀਂ ਲੋਕਾਂ ਤੱਕ ਗੱਲ ਪਹੁੰਚਾਈ ਹੈ, ਹੈ ਨਾ, ਲੋਕੀ ਬਹੁਤ ਆਉਂਦੇ ਆ ਜੀ, ਤੁਸੀਂ ਦੇਖਿਆ ਹੋਣਾ ਕਿੰਨਾ ਲੋਕਾਂ ਦਾ ਪਿਆਰ ਮਿਲਦਾ। ਬੜੀ ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਬਹੁਤ ਮਹਾਰਾਜ ਨੇ ਮਿਹਰ ਕੀਤੀ ਹੈ ਜੀ।
ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਨੌਜਵਾਨ ਮੁੰਡੇ ਕੁੜੀਆਂ ਆਉਂਦੇ, ਉੱਥੇ ਜੌਬ ਕਰਦੇ ਨੇ। ਉਹ ਮਿਲਦੇ, ਉਹਨਾਂ ਦੇ ਨਾਲ ਕੋਈ ਗੱਲਬਾਤ ਹੁੰਦੀ ਹੈ ਇਹੋ ਜਿਹੇ ਕੰਮਾਂ ਨੂੰ ਲੈ ਕੇ, ਇਦਾਂ ਦੀ ਕਿਰਤ ਕਰਨ ਨੂੰ ਲੈ ਕੇ?
ਹਾਂਜੀ ਭਾਜੀ, ਕਈ ਆਉਂਦੇ ਆਪਣੇ ਕੋਲ ਵਿਚਾਰੇ ਪੜ੍ਹੇ ਲਿਖੇ, ਜਿਨ੍ਹਾਂ ਨੂੰ ਜੋਬ ਨਹੀਂ ਮਿਲਦੀ, ਜਿਹੜੇ ਵਿਚਾਰੇ ਬਾਹਰੋਂ ਆ ਗਏ, ਪੈਸਾ ਲਾ ਕੇ, ਹੁਣ ਇੱਥੇ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦੇ ਆ। ਮੇਰੇ ਕੋਲ ਵਿਚਾਰੇ ਕਈ ਆਏ ਆਪਣੇ ਵੀਰ, ਕਹਿੰਦੇ ਭਾਜੀ ਯਾਰ ਸਾਨੂੰ ਵੀ ਦੱਸੋ, ਤੁਹਾਡੇ ਕੋਲ ਅਸੀਂ ਆਈਦਾ, ਦੇਖੀਦਾ ਕਿ ਸਾਫ਼ ਸੁਥਰਾ ਕੰਮ ਹੈ, ਬੜੀ ਕਿਰਪਾ ਮਹਾਰਾਜ ਦੀ। ਤੇ ਕਹਿੰਦੇ ਸਾਨੂੰ ਵੀ ਦੱਸੋ ਕੋਈ ਕੰਮ ਕਿ ਅਸੀਂ ਵੀ ਸ਼ੁਰੂ ਕਰੀਏ। ਮੈਂ ਕਿਹਾ ਕੋਈ ਨਹੀਂ ਭਰਾਵਾ, ਜਿੰਨਾ ਸਾਨੂੰ ਗੁਰੂ ਸਾਹਿਬ ਨੇ ਗੁਣ ਦੇ ਰੱਖਿਆ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਇੱਕ ਭਾਜੀ ਇੱਥੇ ਸਾਢੇ ਚਾਰ ਫੇਸ ਇੱਕ ਹੈਗਾ ਅੰਮ੍ਰਿਤਸਰ ਦਾ ਭੱਲਾ, ਬੜਾ ਮਸ਼ਹੂਰ ਹੋਇਆ, ਤੁਸੀਂ ਦੇਖਿਆ ਹੋਣਾ, ਕਹਿੰਦਾ ਅੰਮ੍ਰਿਤਸਰੀਆਂ ਦੇ ਭੱਲੇ। ਉਹਨੂੰ ਪੁੱਛੋ, ਉਹਨੂੰ ਕੱਲੀ ਕੱਲੀ ਚੀਜ਼ ਮੈਂ ਦੱਸੀ ਹੈ ਭਾਜੀ। ਉਹ ਰਹਿੰਦਾ ਚਾਰ ਫੇਸ ਹੀ ਹੈ। ਜਦੋਂ ਮੈਂ ਸੀ ਨਾ ਗੁਰਦੁਆਰਾ ਸਾਹਿਬ ਲੱਗੇ ਹੋਏ ਸੀ ਤੇ ਉਹ ਗੁਰਦੁਆਰਾ ਸਾਹਿਬ ਆਉਂਦਾ ਹੁੰਦਾ ਸੀ ਲੰਗਰ ਬਣਾਉਣ ਵਾਸਤੇ। ਉਹਦਾ ਪਹਿਲਾ ਕੰਮ ਸੀਗਾ ਕੜੀ ਚੌਲ ਦਾ ਸੱਤ ਫੇਸ। ਤੇ ਉਹਨੇ ਦੇਖਿਆ ਉਹਨਾਂ ਮੇਰੇ ਕੋਲ ਆ ਕੇ ਖੜ੍ਹ ਜਾ ਕਰੇ ਇੱਥੇ ਦੁਪਹਿਰੇ। ਮੈਨੂੰ ਇੱਥੇ 4 ਸਾਲ ਹੋ ਗਏ, ਸਭ ਤੋਂ ਪਹਿਲਾਂ ਮੈਂ ਇਹ ਕੰਮ ਸ਼ੁਰੂ ਕੀਤਾ ਸੀ ਇੱਥੇ। ਤੇ ਇੱਥੇ ਆ ਕੇ ਖੜ੍ਹ ਜਾ ਕਰੇ, ਦੇਖਿਆ ਕਰੇ ਕਿ ਯਾਰ ਇਹਦੇ ਕੋਲ ਰਸ਼ ਬੜਾ ਹੁੰਦਾ। ਤੇ ਚਲੋ ਜਾਣ ਪਛਾਣ ਸੀਗੀ ਆਪਣੀ, ਪਿਆਰ ਸੀਗਾ ਉਹਦੇ ਨਾਲ। ਫਿਰ ਮੈਨੂੰ ਕਹਿਣ ਲੱਗਿਆ, ਕਹਿੰਦਾ ਭਾਈ ਸਾਹਿਬ ਯਾਰ ਮੈਨੂੰ ਵੀ ਦੱਸ ਦਿਓ ਭੱਲੇ ਬਣਾਉਣੇ ਕਿ ਮੈਂ ਨਾ ਉੱਥੇ ਲਾਉਣੇ ਸੱਤ ਫੇਸ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਚਲੋ ਭਾਜੀ, ਮੈਂ ਕਿਹਾ ਦੱਸ ਦਿੰਦੇ ਹਾਂ ਉਹਨੂੰ। ਭਾਜੀ ਗੁਰੂ ਸਾਹਿਬ ਹਾਜ਼ਰ ਨਾਜ਼ਰ ਹੈ, ਉਹਨੂੰ ਕੱਲੀ ਕੱਲੀ ਚੀਜ਼ ਦੱਸੀ ਹੈ ਭਾਜੀ ਘਰ ਬੁਲਾ ਕੇ ਕਿ ਕਿੱਦਾਂ ਬਣਾਈਦਾ, ਕਿਵੇਂ ਦਾਲ ਫੈਂਟੀਦਾ, ਕਿਵੇਂ ਭੱਲੇ ਫਰਾਈ ਕਰੀਦਾ। ਉਹਨੂੰ ਕੱਲੀ ਕੱਲੀ ਚੀਜ਼ ਦੱਸੀ ਭਾਜੀ, ਹੈ ਨਾ ਜੀ। ਚਲੋ ਠੀਕ ਹੈ ਜੀ। ਉਹਨੇ ਕੀ ਕੀਤਾ ਜੀ, ਉਹਨੇ ਸਾਰਾ ਕੁਝ ਸਿੱਖ ਲਿਆ। ਉਹਨੇ ਪਹਿਲਾਂ 2 ਦਿਨ ਲਾਇਆ ਸੱਤ ਫੇਸ ਕੰਮ, ਉਹਦਾ ਕੰਮ ਨਹੀਂ ਚੱਲਿਆ ਉੱਥੇ। ਤੇ ਉਹਨੇ ਹੁਣ ਸਾਡੇ ਨਾਲ ਹੀ 100 ਮੀਟਰ ਦੀ ਦੂਰੀ ਤੇ ਨਾਲ ਹੀ ਸਾਡੇ ਭੱਲੇ ਲਾ ਲਏ ਉਹਨੇ। ਠੀਕ ਹੈ, ਹੁਣ ਕਹਿੰਦਾ ਕਿ ਅੰਮ੍ਰਿਤਸਰੀਆਂ ਦੇ ਭੱਲੇ। ਉਹਨੂੰ ਕਿਹਾ ਤੂੰ ਸਿੱਖਿਆ ਤਾਂ ਮੋਹਾਲੀ ਤੋਂ ਹੈ, ਤੂੰ ਕਹਿੰਦਾ ਕਿ ਅੰਮ੍ਰਿਤਸਰੀਆਂ ਦੇ ਭੱਲੇ, ਸਿੱਖਿਆ ਤਾਂ ਮੋਹਾਲੀ ਤੋਂ ਹੈ ਤੂੰ। ਉਹਨੇ ਇੱਕ ਵਾਰ ਵੀ ਬੰਦੇ ਨੇ ਇਹ ਨਹੀਂ ਕਿਹਾ ਕਿ ਹਾਂ ਵੀ ਮੈਂ ਇਹਨਾਂ ਤੋਂ ਸਿੱਖਿਆ ਭਾਈ ਸਾਹਿਬ ਤੋਂ, ਹੈ ਨਾ। ਹੁਣ ਆਪਣੇ ਗੁਣ ਗਾਉਂਦਾ। ਹੁਣ ਮੇਰੀ ਪਲੇਟ ਹੈ 50 ਰੁਪਏ ਦੀ, ਹੁਣ ਲੋਕਾਂ ਨੂੰ ਉਹ ਜਾਣ ਕੇ ਗੁੰਮਰਾਹ ਕਰਦਾ, 40 40 ਦੀ ਵੇਚੀ ਜਾਂਦਾ, ਨਾਰ ਨੂਰ ਪਾ ਕੇ, ਮੰਡੀ 'ਚੋਂ ਲਿਆ ਕੇ 20 ਰੁਪਏ ਨਾਰ, ਹੈ ਨਾ। ਉਹਨੂੰ ਕਿਹਾ ਜੇ ਤੂੰ ਪਾਣਾ ਡਰਾਈ ਫਰੂਟ ਪਾ ਸਾਡੇ ਵਰਗਾ ਹੈ, 850 ਰੁਪਏ ਕਿਲੋ ਕਾਜੂ।
ਕਿੰਨਾ ਕੁ ਮੁਨਾਫਾ ਹੋ ਜਾਂਦਾ ਤੁਹਾਨੂੰ ਜਿਹੜਾ ਡੇਲੀ ਦਾ, ਕਿੱਦਾਂ ਚੱਲਦਾ ਸਿਲਸਿਲਾ ਪੂਰਾ?
ਇਹ ਤਾਂ ਭਾਜੀ ਦੇਖੋ ਗੁਰੂ ਸਾਹਿਬ ਦੀ ਬੜੀ ਕਿਰਪਾ ਜੀ, ਹੈ ਨਾ ਜੀ। ਜਿੰਨਾ ਸਮਾਨ ਬਣਾਈਦਾ ਇਹ ਹੈ ਕਿ ਵੇਸਟ ਨਹੀਂ ਜਾਂਦਾ, ਸਾਰਾ ਸਮਾਨ ਲੱਗ ਜਾਂਦਾ। ਲੋਕੀ ਭਾਜੀ ਅਸੀਂ ਆਉਂਦੇ ਹਾਂ ਲੇਟ ਆ ਤੇ ਲੋਕੀ ਇੱਥੇ ਵਿਚਾਰੇ ਪਹਿਲੇ ਹੀ ਖੜ੍ਹੇ ਹੁੰਦੇ ਆ। ਇਹਨਾਂ ਲੋਕਾਂ ਦਾ ਪਿਆਰ ਮਿਲਦਾ ਭਾਜੀ। ਮੈਂ ਕਹਿੰਦਾ ਅਸੀਂ ਇਹਨਾਂ ਦਾ ਕਦਾ ਦੇਣ ਨਹੀਂ ਦੇ ਸਕਦੇ ਲੋਕਾਂ ਦਾ, ਹੈ ਨਾ ਜੀ। ਵਿਚਾਰੇ ਪਹਿਲੇ ਆ ਕੇ ਖੜ੍ਹ ਜਾਂਦੇ ਆ, ਸਾਰਾ ਸਮਾਨ ਖਤਮ ਹੋ ਜਾਂਦਾ, ਫਿਰ ਵੀ ਉਸ ਤੋਂ ਬਾਅਦ ਕਸਟਮਰ ਕਈ ਆਉਂਦੇ ਆ।
ਕੁਆਲਿਟੀ ਆ ਬਣਾਈ ਚੀਜ਼ 'ਚ ਤੁਹਾਡੇ?
ਆਪਣੇ ਵੱਲੋਂ ਭਾਜੀ ਇਹੀ ਕੋਸ਼ਿਸ਼ ਹੈ ਕਿ ਹਾਂ ਵੀ ਸਾਫ਼ ਸੁਥਰਾ ਖਿਲਾਈਏ, ਨਾ ਅਸੀਂ ਮਿਲਾਵਟ ਕਰਦੇ ਹਾਂ ਨਾ ਕੁਛ, ਹੈ ਨਾ ਜੀ। ਬਾਕੀ ਗੁਰੂ ਸਾਹਿਬ ਦੀ ਕਿਰਪਾ ਹੈ, ਮਹਾਰਾਜ ਦੀ ਬੜੀ ਮਿਹਰ ਹੈ ਜੀ।
ਬਹੁਤ ਸਾਰੇ ਸੁਹਿਰਦ ਲੋਕਾਂ ਦੇ ਵੱਲੋਂ ਇਹ ਜ਼ਿਕਰ ਕੀਤਾ ਜਾਂਦਾ ਕਿ ਜਿਹੜਾ ਆਪਣਾ ਭਾਈਚਾਰਾ ਰਾਗੀ ਗ੍ਰੰਥੀ ਸੇਵਾਦਾਰ ਨੇ, ਉਹਨਾਂ ਨੂੰ ਨਿਵੇਕਲੀ ਕਿਰਤ ਤੋਰ ਕੇ ਸਮਾਜ ਦੇ ਵਿੱਚ ਵਿਚਰਨ ਦੀ ਲੋੜ ਹੈ। ਕੀ ਲੱਗਦਾ ਕਿ ਉਹਨਾਂ ਦੀ ਬਾਂਹ ਫੜਨ ਨੂੰ ਲੈ ਕੇ ਜਾਂ ਉਹਨਾਂ ਦੇ ਨਾਲ ਰਾਗੀ ਗ੍ਰੰਥੀਆਂ ਦੇ ਸੇਵਾਦਾਰਾਂ ਦੇ ਨਾਲ ਗੱਲਬਾਤ ਹੁੰਦੀ ਹੈ ਕਿ ਮੈਂ ਵੀ ਆਪਣਾ ਕੰਮ ਤੋਰ ਲਿਆ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਚੰਗੇ ਗੁਜ਼ਰਾਨ ਵਾਸਤੇ ਇਦਾਂ ਦਾ ਕੋਈ ਕੰਮ ਤੋਰ ਲਓ?
ਮੈਂ ਤੇ ਭਾਈ ਸਾਹਿਬ ਕਈਆਂ ਨੂੰ ਕਿਹਾ ਸੇਵਾਦਾਰਾਂ ਨੂੰ ਜਿਹੜੇ ਇੱਥੇ ਲੱਗੇ ਹੋਏ ਆ, ਮੈਂ ਕਿਹਾ ਯਾਰ ਤੁਸੀਂ ਕੀ 8-8 ਹਜ਼ਾਰ 'ਚ ਬੈਠੇ ਹੋ, ਮੈਂ ਕਿਹਾ ਅੱਗੇ ਵਧੋ ਯਾਰ, ਮੈਂ ਕਿਹਾ 8,000 'ਚ ਗੁਜ਼ਾਰਾ ਹੋ ਜਾਏਗਾ ਤੁਹਾਡਾ, ਕੋਈ ਆਪਣਾ ਕੰਮ ਸ਼ੁਰੂ ਕਰੋ। ਮੈਂ ਕਿਹਾ ਜੇ ਨਹੀਂ ਹੈ, ਮੈਂ ਕਿਹਾ ਤੁਸੀਂ ਮੇਰੇ ਕੋਲ ਹੀ ਆ ਜਾਓ, ਮੈਂ ਤੁਹਾਨੂੰ ਦੇਣਾ 300 ਰੁਪਇਆ 2 ਘੰਟਿਆਂ ਦਾ, 9000 ਰੁਪਇਆ ਬਣ ਗਿਆ।
ਸ਼ਰਮ ਮਹਿਸੂਸ ਕਰਦੇ ਆ?
ਉਹ ਕਹਿੰਦੇ ਯਾਰ ਸਾਨੂੰ ਸ਼ਰਮ, ਗਰਮੀ ਬਹੁਤ ਲੱਗਦੀ ਹੈ, ਹੈਂ, ਸਾਨੂੰ ਇੱਥੇ ਰੋਡ 'ਤੇ ਖੜ੍ਹਦੇ ਹੋਏ ਸੰਗ ਲੱਗਦੀ ਹੈ। ਮੈਂ ਕਿਹਾ ਭਰਾਵਾ, ਜੇ ਪਰਿਵਾਰ ਦੇਖਣਾ ਨਾ ਆਪਣਾ, ਹੁਣ ਗੁਰੂ ਸਾਹਿਬ ਨੇ ਵੀ ਕਿਰਤ ਕੀਤੀ ਹੈ, ਹੈ ਨਾ, ਗੁਰੂ ਨਾਨਕ ਸਾਹਿਬ ਨੇ ਹਲ ਵਾਹਿਆ, ਜੇ ਉਹ ਵੀ ਕਹਿਣ ਕਿ ਸਾਨੂੰ ਵੀ ਗਰਮੀ ਲੱਗਦੀ ਸੀ, ਹੈ ਨਾ। ਗੁਰੂ ਸਾਹਿਬ ਦਾ ਸੁਨੇਹਾ ਕਿ ਬੰਦਾ ਆਪਣੀ ਕਿਰਤ ਕਰੇ, ਕਿਰਤ ਹਰ ਇੱਕ ਬੰਦੇ ਨੂੰ ਕਰਨੀ ਚਾਹੀਦੀ ਹੈ, ਹੈ ਨਾ ਜੀ। ਲੇਕਿਨ ਅੱਜ ਕੱਲ੍ਹ ਮੈਂ ਦੇਖਿਆ ਬਹੁਤ ਆਪਣੇ ਜਿਹੜੇ ਵੀ ਵੈਸੇ ਕੰਮ ਕਰਨ ਵੀ ਲੱਗੇ ਕਈ, ਹੁਣ ਕਈ ਆ ਜਿਹੜੇ ਸੰਗਦੇ ਬਹੁਤ ਹੈ ਕਿ ਯਾਰ ਸਾਨੂੰ ਬੜੀ ਸੰਗ ਆਉਂਦੀ ਹੈ, ਹੈ ਨਾ ਜੀ। ਮੇਰੇ ਤੇ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਭਰਾਵਾ ਆਪਣਾ ਕੰਮ ਜ਼ਰੂਰ ਕਰੋ। ਤੁਸੀਂ ਹੁਣ ਗੁਲਾਮੀ ਕਰੋ ਤਾਂ ਕਰਦੇ ਰਹੋਗੇ।
ਬਾਈ, ਤੁਹਾਡੀ ਗੱਲਬਾਤ ਸੁਣਨ ਤੋਂ ਬਾਅਦ ਬਹੁਤ ਸਾਰੇ ਲੋਕ ਇਹ ਵੀ ਕਮੈਂਟ ਕਰਨਗੇ ਕਿ ਯਾਰ ਜੇ ਜਿਹੜੇ ਸਤਿਕਾਰਯੋਗ ਰਾਗੀ ਸਿੰਘ ਨੇ, ਜਿਨ੍ਹਾਂ ਦੇ ਕੋਲੇ ਆਵਾਜ਼ ਵੀ ਕਮਾਲ ਦੀ ਹੈ, ਕਲਾ ਵੀ ਕਮਾਲ ਦੀ ਹੈ, ਜੇ ਉਹ ਇੰਨੀ ਮੁਹਾਰਤ ਵਿੱਦਿਅਕ ਤੌਰ ਤੇ ਹਾਸਲ ਕਰਨ ਤੋਂ ਬਾਅਦ ਜੇ ਉਹ ਰੇਹੜੀਆਂ ਲਗਾਉਣਗੇ, ਜੇ ਉਹ ਆਪੋ ਆਪਣੇ ਕੰਮ ਤੋਰਨਗੇ, ਜਿਹੜਾ ਕਿ ਕੋਈ ਵੀ ਬੰਦਾ ਇਸ ਤਰ੍ਹਾਂ ਦਾ ਕੰਮ ਕਰਕੇ ਆਪਣੀ ਪਰਿਵਾਰ ਦੀ ਗੁਜ਼ਰਾਨ ਚਲਾ ਸਕਦਾ ਹੈ, ਤੇ ਫਿਰ ਜਿਹੜੇ ਇੱਦਾਂ ਦੇ ਮਹਾਨ ਰਾਗੀ ਹੈ, ਜੇ ਉਹ ਇਹਨਾਂ ਕੰਮਾਂ ਦੇ ਵੱਲ ਜਾਣਗੇ ਤੇ ਫਿਰ ਗੁਰਬਾਣੀ ਦਾ ਕੀਰਤਨ ਸੰਗਤ ਨੂੰ ਕੌਣ ਕਰਕੇ ਸੁਣਾਊਗਾ?
ਭਾਜੀ, ਫਿਰ ਸਾਂਭਣਾ ਵੀ ਕਿਹਨੇ ਆ ਸਾਨੂੰ, ਪ੍ਰਚਾਰਕਾਂ ਨੂੰ ਸਾਂਭਣਾ ਵੀ ਇਹਨਾਂ ਨੇ ਹੀ ਹੈ ਨਾ, ਕਮੇਟੀ ਵਾਲਿਆਂ ਨੇ। ਜੇ ਸਹੂਲਤਾਂ ਵਧੀਆ ਦੇਣ, ਬੱਚਿਆਂ ਦੀ ਪੜ੍ਹਾਈ ਲਿਖਾਈ ਵਧੀਆ ਕਰਨ, ਫਿਰ ਅਸੀਂ ਕਿਉਂ ਇਸ ਪਾਸੇ ਆਈਏ? ਸਾਨੂੰ ਸ਼ੌਂਕ ਹੈ ਭਾਜੀ ਕੋਈ ਇੱਥੇ ਧੁੱਪੇ ਖੜ੍ਹਨ ਦਾ? ਬੱਚੇ ਲੈ ਕੇ ਮੈਂ ਇੱਥੇ ਖੜ੍ਹਿਆ ਹੁੰਦਾ 4 ਘੰਟੇ, ਠੀਕ ਹੈ, ਘਰ ਸਮਾਨ ਬਣਾਈ ਦਾ 5-6 ਘੰਟੇ ਲੱਗ ਜਾਂਦੇ ਆ, ਤੇ ਮੈਨੂੰ ਕੋਈ ਲੋੜ ਹੈ ਫਿਰ ਇੱਥੇ? ਮੈਂ ਫਿਰ ਗੁਰਦੁਆਰਾ ਸਾਹਿਬ ਏਸੀ ਥੱਲੇ ਬੈਠਾ ਰਹਾਂ ਆਰਾਮ ਨਾਲ। ਹੁਣ ਕਈ ਕਮੈਂਟ ਕਰਦੇ ਆ ਭਾਜੀ ਲੋਕੀ, ਹੈ ਨਾ, ਕਈ ਚੰਗਾ ਵੀ ਕਹਿੰਦੇ, ਕਈ ਮਾੜਾ ਵੀ ਕਹਿੰਦੇ ਆ। ਪਿਛਲੀ ਵਾਰੀ ਮੇਰੀ ਵੀਡੀਓ ਬਣੀ ਸੀ, ਕਈਆਂ ਨੇ, ਮੈਂ ਸੱਚ ਬੋਲਿਆ ਜਦੋਂ ਕਮੇਟੀ ਬਾਰੇ, ਮੈਨੂੰ ਕਈਆਂ ਨੇ ਕਮੈਂਟ ਕੀਤਾ, ਕਹਿੰਦਾ ਤੂੰ ਗੁਰਦੁਆਰੇ ਉਹਨਾਂ ਸਾਰਾ ਕੁਛ ਇਕੱਠਾ ਕਰਕੇ ਹੁਣ ਤੂੰ ਗੁਰਦੁਆਰੇ ਦੀ ਬਦਨਾਮੀ ਕਰਦਾ। ਮੈਂ ਕਿਹਾ ਵੀਰ ਜੀ, ਮੈਂ ਗੁਰਦੁਆਰੇ ਦੀ ਬਦਨਾਮੀ ਨਹੀਂ ਕਰਦਾ। ਅਸੀਂ ਕੌਣ ਆ ਗੁਰੂ ਘਰ ਦੀ ਬਦਨਾਮੀ ਕਰਨ ਵਾਲੇ? ਸਾਨੂੰ ਤਾਂ ਉੱਥੋਂ ਬੜਾ ਕੁਛ ਮਿਲਿਆ ਹੈ, ਠੀਕ ਹੈ ਨਾ। ਅਸੀਂ ਬਦਨਾਮੀ ਕਰਦੇ ਹਾਂ ਜਿਹੜੇ ਘੜਮ ਚੌਧਰੀ ਬੈਠੇ ਹੈ, ਜਿਹੜੇ ਦੇਖਭਾਲ ਕਰਦੇ ਹੈ, ਮੈਂ ਉਹਨਾਂ ਦੀ ਬਦਨਾਮੀ ਕਰਦਾ। ਗੁਰੂ ਸਾਹਿਬ ਦੀ ਅਸੀਂ ਬਦਨਾਮੀ ਕਿਉਂ ਕਰਨੀ ਹੈ? ਹੈ ਨਾ ਜੀ? ਉਹਨਾਂ ਤੋਂ ਸਾਨੂੰ ਸਾਰਾ ਕੁਛ ਮਿਲਿਆ। ਮੈਂ ਕਹਿੰਦਾ ਅਸੀਂ ਉੱਥੇ ਚਲੋ ਵਿੱਦਿਆ ਪ੍ਰਾਪਤ ਕੀਤੀ ਹੈ, ਅਸੀਂ ਕੀਰਤਨ ਕੀਤਾ ਹੈ, ਸੰਗਤ ਦਾ ਬੜਾ ਪਿਆਰ ਮਿਲਿਆ, ਹੈ ਨਾ ਜੀ। ਲੇਕਿਨ ਮੈਨੂੰ ਕਈ ਪੁੱਛਦੇ ਆ ਕਿ ਤੂੰ ਆਪਣੇ ਬੱਚੇ ਇਸ ਲਾਈਨ 'ਚ ਪਾਏਂਗਾ? ਮੈਂ ਕਿਹਾ ਕਦੇ ਵੀ ਨਹੀਂ ਪਾਵਾਂਗਾ, ਕਦੇ ਵੀ ਨਹੀਂ ਪਾਵਾਂਗਾ ਮੈਂ ਭਾਜੀ ਇਸ ਲਾਈਨ 'ਚ। ਜੋ ਅਸੀਂ ਦੇਖਿਆ, ਅਸੀਂ ਕਿਉਂ ਆਪਣੇ ਬੱਚਿਆਂ ਨੂੰ ਦਿਖਾਈਏ ਉਹ, ਹੈ ਨਾ ਜੀ। ਬਾਕੀ ਚਲੋ, ਬਾਕੀ ਗੁਰੂ ਸਾਹਿਬ ਦੀ ਮਿਹਰ ਰਹੀ, ਜੋ ਹੋਣਾ ਤੇ ਹੋਣਾ ਹੀ ਹੋਣਾ ਹੈ ਨਾ ਜੀ। ਅਸੀਂ ਤਾਂ ਆਪਣੀ ਸੋਚ ਹੈ ਜੀ ਕਿ ਮੈਂ ਇਸ ਲਾਈਨ 'ਚ ਬੱਚਿਆਂ ਨੂੰ ਨਹੀਂ ਪਾਵਾਂਗਾ। ਮੈਨੂੰ ਕਮੇਟੀ ਵਾਲੇ ਕਈ ਕਹਿੰਦੇ ਸੀਗੇ, ਕਹਿੰਦੇ ਭਾਈ ਸਾਹਿਬ ਤੁਸੀਂ ਸ਼ਰੇਆਮ ਹੀ ਬੋਲੀ ਜਾਂਦੇ ਕਿ ਮੈਂ ਆਪਣੇ ਬੱਚੇ ਨਹੀਂ ਪਾਵਾਂਗਾ। ਮੈਂ ਕਿਹਾ ਤੁਸੀਂ ਆਪਣੇ ਬੱਚੇ ਪਾਓਗੇ? ਮੈਂ ਕਿਹਾ ਤੁਸੀਂ ਆਪਣੇ ਬੱਚਿਆਂ ਨੂੰ ਸਿਖਾਓ, ਮੈਂ ਵੀ ਆਪਣੇ ਬੱਚੇ ਸਿਖਾਵਾਂਗਾ। ਤੁਸੀਂ ਤਾਂ ਕਹਿੰਦੇ ਕਿ ਸਾਡੇ ਬੱਚੇ ਡਾਕਟਰ ਬਣਨ ਜਾਂ ਪੜ੍ਹ ਲਿਖ ਕੇ ਬਾਹਰ ਜਾਣ ਜਾਂ ਕੋਈ ਹੋਰ ਨੌਕਰੀ ਕਰਨ। ਤੁਸੀਂ ਆਪਣੇ ਬੱਚੇ ਸਾਂਭ ਨਹੀਂ ਸਕਦੇ, ਗੁਰਸਿੱਖੀ ਵੱਲ ਜੋੜ ਨਹੀਂ ਸਕੇ, ਸਾਨੂੰ ਤੁਸੀਂ ਕਹਿੰਦੇ ਹੋ, ਹੈ ਨਾ ਜੀ। ਜਿੰਨੇ ਵੀ ਇਹਨਾਂ ਦੇ ਕਮੇਟੀ ਵਾਲਿਆਂ ਦੇ ਬੱਚੇ ਆ, ਸਭ ਘੋਨੇ ਮੁੰਨੇ ਆ, ਹੈਂ, ਕਿਸੇ ਨੂੰ ਫਤਿਹ ਬੁਲਾਉਣੀ ਨਹੀਂ ਆਉਂਦੀ, ਕਿਸੇ ਨੂੰ ਪੰਜ ਪਿਆਰਿਆਂ ਦਾ ਨਾਮ ਨਹੀਂ ਪਤਾ। ਇਹ ਬਸ ਬੈਠੇ ਆ ਬਸ, ਹੈ ਨਾ ਜੀ। ਬਸ ਭਾਜੀ, ਇਹਨਾਂ ਬਾਰੇ ਜਿੰਨੀ ਗੱਲਾਂ ਕਰੀਏ ਉਹ ਵੀ ਘੱਟ ਹੈ। ਬਾਕੀ ਤੁਸੀਂ ਆਪ
ਗੁਰਦੁਆਰਾ ਸਾਹਿਬ ਦੇ ਨਿਜ਼ਾਮ ਤੋਂ ਤੰਗ ਆ ਕੇ ਭਾਈ ਮਨਪ੍ਰੀਤ ਸਿੰਘ ਨੇ ਆਪਣੀ ਨਿਵੇਕਲੀ ਕਿਰਤ ਤੋਰੀ ਹੈ ਤੇ ਇਸੇ ਦੇ ਮੱਦੇਨਜ਼ਰ ਤਮਾਮ ਸਾਰੀਆਂ ਜਿਹੜੀਆਂ ਤੰਗੀਆਂ ਤੁਰਸ਼ੀਆਂ ਨੇ, ਉਹਨਾਂ ਦੇ ਨਾਲ ਜਿਹੜਾ ਸਾਡਾ ਭਾਈਚਾਰਾ ਆ, ਉਹ ਜੂਝਦਾ ਪਿਆ ਹੈ। ਤਾਂ ਇਸੇ ਦੇ ਤਹਿਤ ਇੱਕ ਨਿਵੇਕਲੀ ਪਿਰਤ ਪਾਉਂਦਿਆਂ ਹੋਇਆਂ ਭਾਈ ਮਨਪ੍ਰੀਤ ਸਿੰਘ ਨੇ ਸਮਾਜ ਦੇ ਲੋਕਾਂ ਦੇ ਵਾਸਤੇ ਜਿੱਥੇ ਚੰਗੇ ਸੰਕੇਤ ਦਿੱਤੇ ਨੇ, ਤੇ ਉੱਥੇ ਨਾਲ ਹੀ ਜਿਹੜੀਆਂ ਸਾਡੀਆਂ ਸਰਮੌਰ ਸੰਸਥਾਵਾਂ ਨੇ, ਜਿਹਦੇ ਵਿੱਚ ਐਸਜੀਪੀਸੀ ਤੇ ਤਖਤ ਸਾਹਿਬਾਨ ਦੇ ਜਥੇਦਾਰ ਨੇ, ਉਹਨਾਂ ਦੀ ਵੀ ਇੱਕ ਬਣਦੀ ਹੋਈ ਵੱਡੀ ਜ਼ਿੰਮੇਵਾਰੀ ਹੈ ਕਿ ਜਿਹੜੇ ਸਤਿਕਾਰਯੋਗ ਗੁਰੂ ਘਰ ਦੀ ਸੇਵਾ ਕਰਨ ਵਾਲੇ ਰਾਗੀ ਪ੍ਰਚਾਰਕ ਬੁਲਾਰੇ ਸਿੰਘ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ ਜਾਂ ਉਹਨਾਂ ਦੇ ਵਾਸਤੇ ਇੱਕ ਰੋਡ ਮੈਪ ਹੈ, ਦਿਸ਼ਾ ਨਿਰਦੇਸ਼ ਕਿਸ ਤਰੀਕੇ ਦੇ ਨਾਲ ਤੈਅ ਕੀਤੇ ਜਾਣੇ ਚਾਹੀਦੇ ਨੇ। ਆਪਣੇ ਆਪ ਦੇ ਵਿੱਚ ਵੱਡੀਆਂ ਕਿਆਸਰਾਈਆਂ ਲਾਈਆਂ ਜਾ ਸਕਦੀਆਂ ਨੇ। ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਸਵਾਲਾਂ ਦੇ ਬਾਬਤ ਅੱਗੇ ਵੀ ਵੱਖ-ਵੱਖ ਵਿਸ਼ਿਆਂ ਦੇ ਤਹਿਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।